ਤੇ ਸਾਡੇ ਮੇਰੇ ਨਾਲ ਸਾਡੇ ਪ੍ਰਿੰਸੀਪਲ ਸੈਕਟਰੀ ਹੈਲਥ ਕੁਮਾਰ ਰਾਹੁਲ ਜੀ ਔਰ ਸ਼ਾਲੀਨ ਅ, ਮਿੱਤਰਾ ਜੀ, ਔਰ ਬਿਲਕੁਲ ਜਿਹੜੀ ਇਨਕਲੂਸਿਵ ਹੈ। ਇਹਦੇ ਕਾਰਨ ਅ, ਕੀ ਹੈ ਕਿ ਸਾਨੂੰ ਨਵੀਂ ਮੈਂਟਲ ਹੈਲਥ ਪਾਲਿਸੀ ਕਿਉਂ ਲੈ ਕੇ ਆਉਣੀ ਪਈ? ਇੱਕ ਤਾਂ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਕੋਈ ਨਾ ਕੋਈ ਚੈਲੰਜ, ਜਿਵੇਂ ਪਹਿਲਾਂ ਆਪਰੇਸ਼ਨ ਸਿੰਦੂਰ ਹੋਇਆ ਤਾਂ ਬਾਰਡਰ ਦੇ ਦੋਨੋਂ ਪਾਸੇ ਹੀ ਲੋਕਾਂ ਨੂੰ ਸਟ੍ਰੈਸ ਹੁੰਦਾ ਉਹਦੇ ਨਾਲ ਵੀ, ਤੇ ਜਦੋਂ ਡਰੋਨਸ ਤੁਰੀਆਂ ਫਿਰਦੀਆਂ ਹੋਣ ਅਸਮਾਨ ਦੇ ਵਿੱਚ, ਜਦੋਂ ਉੱਪਰੋਂ ਮੋਰਟਰਸ ਗਿਰ ਰਹੇ ਹੋਣ, ਤੇ ਉਸ ਹਾਲਾਤ ਦੇ ਵਿੱਚ ਵੀ ਆਪਣੇ ਲੋਕ ਕੰਮ ਕਰ ਰਹੇ ਹੋਣ। ਉਸ ਤੋਂ ਬਾਅਦ ਜਿਹੜਾ ਅ, ਬੜੇ ਡਿਵਾਸਟੇਟਿੰਗ, ਮੈਂ ਕਹੂੰਗਾ ਕਿ ਸਭ ਤੋਂ ਭੈੜੇ ਅੱਜ ਤੱਕ ਦੇ ਜਿਹੜੀ ਮੇਰੀ ਮੈਮਰੀ ਦੇ ਵਿੱਚ, ਕਿਉਂਕਿ ਮੈਂ ਉੱਨੀ ਸੌ ਅੱਸੀ, ਉੱਨੀ ਸੌ ਅਠਾਸੀ, ਉੱਨੀ ਸੌ ਤਰਾਨਵੇਂ ਸਾਰੇ ਹੜ੍ਹਾਂ ਦੇ ਵਿੱਚ ਕਸ਼ਮੀਰ ਦੇ ਵਿੱਚ ਵੀ ਕੰਮ ਕੀਤਾ, ਬਟ ਇੰਨਾ ਲੰਬਾ ਸਮਾਂ ਹੜ੍ਹ ਚੱਲਣ ਵਾਲੇ ਹੜ੍ਹ ਮੈਂ ਨਹੀਂ ਦੇਖੇ ਕਦੇ, ਇੰਨੇ ਜ਼ਿਆਦਾ ਡਿਵਾਸਟੇਟਿੰਗ ਹੜ੍ਹ ਜਿਹੜੇ ਆ, ਜਿਹਦੇ ਵਿੱਚ ਇੰਨਾ ਜ਼ਿਆਦਾ ਡੈਮੇਜ ਹੋਇਆ ਹੋਵੇ। ਤੇ ਇਸ ਵਾਰੀ ਦਾ ਜਿਹੜਾ ਵਰਲਡ ਹੈਲਥ ਮੈਂਟਲ ਡੇ ਆ, ਉਹਦਾ ਥੀਮ ਵੀ ਇਹੀ ਆ ਕਿ ਜਿਹੜੀ ਮੈਂਟਲ ਹੈਲਥ ਹੈ in catastrophe and natural disasters। ਦੁਨੀਆ ਦੇ ਵਿੱਚ ਤਕਰੀਬਨ ਤਕਰੀਬਨ ਜਿਹੜੇ ਤੇਰਾਂ ਕਰੋੜ ਲੋਕ ਹੈ, ਉਹ ਡਿਸਪਲੇਸਡ ਹੈ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਕੈਟਾਸਟਰਫੀ ਆਪਾਂ ਕਹਿ ਸਕਦੇ ਹਾਂ, ਜੋ ਗਜ਼ਾ ਵਿੱਚ ਹੋ ਰਿਹਾ ਉਹ ਕੈਟਾਸਟਰਫੀ ਹੈ, ਜੋ ਯੂਕਰੇਨ 'ਚ ਹੋ ਰਿਹਾ ਉਹ ਕੈਟਾਸਟਰਫੀ ਹੈ, ਔਰ ਜੋ ਪੰਜਾਬ ਦੇ ਵਿੱਚ ਹੋਇਆ ਉਹ ਇੱਕ worst kind of natural disaster ਹੈ। ਤੇ ਇਹੋ ਜਿਹੇ ਹਾਲਾਤ ਵਿੱਚ ਜਦੋਂ ਲੋਕਾਂ ਦਾ ਬਹੁਤ ਜ਼ਿਆਦਾ